ਹਾਂਜੀ, ਤੇ ਵੀ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਮੈਂ ਜਿਹੜਾ ਵਲੌਗ ਹੈ ਇਹ ਸਟਾਰਟ ਕੀਤਾ ਸੀਗਾ ਦੁਕਾਨ ਤੋਂ, ਤੇ ਸ਼ਰਦਾਈ ਬਣਾਉਣੀ ਸੀਗੀ ਤੇ ਉਹਦਾ ਸਮਾਨ ਲੈਣ ਆਇਆ ਸੀਗਾ ਮੈਂ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਛੇਤੀ। ਤੇ ਸਮਾਨ ਜਿਹੜਾ ਲੈ ਲਿਆ, ਹੁਣ ਮੈਂ ਘਰੋਂ ਇਹ ਲੈ ਕੇ ਜਾਣਾ ਸੀਗਾ ਤੇ ਰੱਖ ਲਿਆ ਸਕੂਟਰੀ ਤੇ, ਚੱਲੀਏ ਹੁਣ ਆਪਾਂ ਦੁਕਾਨ ਤੇ। ਲਓ ਜੀ, ਦੁਕਾਨ ਤੇ ਆਪਾਂ ਆ ਗਏ ਹਾਂ ਤੇ ਇਹਨੂੰ ਹੁਣ ਸਮਾਨ ਜਿਹਾ ਪਾ ਲਈਏ ਮਾੜਾ ਜਿਹਾ ਸਾਰਾ। ਇਹ ਤੁਹਾਨੂੰ ਪਤਾ ਹੀ ਹੋਣਾ ਕਿਆ ਕਿਆ ਪੈਂਦਾ, ਬਦਾਮ, ਸੌਂਫ, ਕਾਲੀ ਮਿਰਚ, ਮਗਜ਼, ਇਲਾਇਚੀ ਪਾ ਕੇ ਸਮਾਨ ਸਾਰਾ ਆਪਾਂ ਫਿਰ ਬਦਾਮ ਵੀ ਪਾ ਲਏ ਤੇ ਇਹਨੂੰ ਸ਼ੁਰੂ ਕਰਤਾ ਘੋਟਣਾ। ਤੇ ਯਾਰ ਇਹ ਆਪਾਂ ਨੂੰ 2 ਘੰਟੇ ਲੱਗ ਗਏ, 2 ਘੰਟੇ ਦੇ ਵਿੱਚ ਬਣੀ ਹੈ ਇਹ ਬਾਈ, ਨਜ਼ਾਰਾ ਆ ਗਿਆ। ਦੇਖੋ ਇਹ ਹੁਣ ਰਗੜਿਆ ਬਹੁਤ ਵਧੀਆ, ਯਾਨੀ ਕਿ ਬਣ ਗਿਆ ਪਹਿਲਾਂ ਵਾਲਾ ਨਾਲੋਂ। ਤੇ ਲਓ ਜੀ, ਇਹ ਮਿਕਸਚਰ ਜਿਹਾ ਜਿਹੜਾ ਬਣਦਾ ਹੁੰਦਾ ਬਣ ਗਿਆ। ਇਹ ਬਣਾ ਕੇ ਹੁਣ ਇਹ ਲਓ ਜੀ, ਆਪਾਂ ਪਾਣੀ ਤੇ ਦੁੱਧ ਪਾ ਕੇ ਉਹਦੇ ਵਿੱਚ ਛਾਨਣਾ ਜਿਹੜਾ ਚੁੰਨੀ ਨਾਲ ਸ਼ੁਰੂ ਕਰਤਾ ਹੈ। ਚੁੰਨੀ ਹੋਵੇ ਜਿਵੇਂ ਕੋਈ ਪਤਲਾ ਕੱਪੜਾ, ਉਹਦੇ ਨਾਲ। ਲਓ ਜੀ, ਇਹ ਬਾਈ ਜੀ ਆ ਗਏ ਆਪਣੇ, ਬਾਈ ਜੱਗ ਲੈ ਕੇ ਆ ਗਿਆ। ਤੇ ਚਾਚੇ ਨੂੰ ਪੁੱਛਿਆ, ਚਾਚਾ ਕਹਿੰਦਾ ਬਹੁਤ ਵਧੀਆ ਬਣਿਆ। ਤੇ ਬੋਤਲ ਲੈ ਕੇ ਆਪਾਂ ਘਰੇ ਦੇ ਕੇ ਜਾਣੀ ਹੈ ਤਾਏ ਕੋਲ। ਤਾਇਆ ਜੀ ਨੂੰ ਇਹ ਬੋਤਲ ਦੇ ਕੇ ਆਪਾਂ ਵਾਪਸ ਫਿਰ ਜਾਣਾ ਦੁਕਾਨ ਤੇ। ਤੇ ਮੈਂ ਵੀ ਪੀ ਕੇ ਦੇਖਣੀ ਹੈ ਯਾਰ, ਮੈਂ ਪੀਤੀ ਨਹੀਂ ਹੈਗੀ ਹਲੇ, ਪੀਣ ਲੈਣਾ। ਲੈ ਵੀ ਇਹ ਬੋਤਲ ਦੇ ਤੀ, ਹੁਣ ਮੈਂ ਜਾ ਰਿਹਾ ਦੁਕਾਨ ਤੇ, ਦੁਕਾਨ ਤੇ ਜਾ ਕੇ ਮੈਂ ਵੀ ਪੀਊਂਗਾ। ਅਸੀਂ ਤਾਂ ਹੁਣ ਮੈਚ ਲਾਇਆ ਸੀਗਾ PUBG ਦੇ ਬਾਬਾ, ਤਿੰਨ ਮੈਚ ਲਾਏ ਤੇ ਦੋ ਚਿਕਨ ਕੱਢੇ ਆ, ਚਿਕਨ। ਓਏ ਹੋਏ, ਸਵਾਦ ਹੀ ਆ ਗਿਆ ਬਾਈ ਮੈਚ ਲਾ ਕੇ। ਤੇ ਬੰਦੇ ਬਹੁਤ ਤਗੜੇ ਆਏ ਸੀਗੇ। ਤੇ ਦੁਕਾਨ ਤੇ ਤੁਹਾਨੂੰ ਦੱਸ, ਮਤਲਬ ਪਾਈ ਦਿੱਤੀ ਮੈਂ ਉਹ ਵੀ ਸ਼ਰਦਾਈ ਲਾਈ ਸੀਗੀ ਦੁਕਾਨ ਤੇ। ਤੇ ਸ਼ਰਦਾਈ ਤੋਂ ਬਾਅਦ ਘਰੇ ਆ ਕੇ ਮੈਂ ਗੇਮ ਖੇਡ ਲਈ, ਰੋਟੀ ਖਾਧੀ ਨਹੀਂ ਸੀ। ਤੇ ਰੋਟੀ ਤੋਂ ਬਾਅਦ ਹੁਣ ਮੈਂ ਦੇਖਦਾ ਕਿਆ ਕਰਦਾ। ਹਾਂਜੀ, ਤੇ ਫਿਰ ਮੈਂ ਲੈਣ ਆਇਆ ਜਲੇਬੀ, ਜਲੇਬੀਆਂ ਲੈ ਕੇ ਦੁਕਾਨ ਤੇ ਜਾ ਕੇ ਜਲੇਬੀਆਂ ਖਾਣੀਆਂ ਹੁਣ ਜਾ ਕੇ। ਤੇ ਆਪਣਾ ਜਲੇਬੀਆਂ ਜਲੂਬੀਆਂ ਖਾ ਕੇ ਆਪਾਂ ਬਸ ਗਾਹਕ ਬੈਠੇ ਸੀਗੇ ਤੇ ਆਹ ਬੈਠਾ ਬਾਹਰ, ਅੰਦਰ ਆ ਨਹੀਂ ਰਿਹਾ। ਦੁਕਾਨ ਮੈਂ ਵਧਾਤੀ, ਬਸ ਥੋੜ੍ਹੀ ਰਹਿ ਗਈ। ਰੀਲਾਂ ਦੇਖੀ ਜਾਂਦਾ ਸਾਰਾ ਦਿਨ। ਬਹੁਤ ਗਰਮੀ ਹੈ। ਤੈਨੂੰ ਗਰਮੀ ਲੱਗ ਰਹੀ ਹੈ? ਬਹੁਤ। ਲਓ ਜੀ, ਤੇ ਆਪਣੇ ਵੀ ਵੱਜ ਗਈ 7। ਚਲੋ ਹਾਂਜੀ ਜੀ, ਤੇ ਹੁਣ ਮੈਂ ਰੋਟੀ ਖਾ ਲਈ, ਰੋਟੀ ਖਾ ਕੇ ਲਾਉਣ ਲੱਗਿਆ ਮੈਂ ਇੱਕ ਦੋ ਮੈਚ ਗੇਮ ਦੇ। ਤੇ ਮੈਚ ਲਾ ਕੇ ਫਿਰ ਦੇਖਦੇ ਕਿਆ ਕਰਨਾ। ਹਾਂਜੀ, ਤੇ ਵਲੌਗ ਥੋੜ੍ਹਾ ਛੋਟਾ ਰਹਿ ਗਿਆ, ਚਲੋ ਕੋਈ ਨਹੀਂ। ਗੁੱਡ ਨਾਈਟ ਸਾਰਿਆਂ ਨੂੰ, ਤੇ ਇਹ ਵਲੌਗ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਚੈਨਲ ਨੂੰ ਕਰ ਦਿਓ, ਬਸ ਛੇਤੀ ਛੇਤੀ ਠੋਕ ਦਿਓ, ਬਸ ਚੱਕ ਦਿਓ ਕੰਮ।